ਧੰਨ Baba Shri Chand Ji. ਇੱਕ ਵਾਰ ਤੋਤਾ ਹਾਥੀ ਨੂੰ ਬੋਲਿਆ ਕਿ ਮੈਨੂੰ ਦੱਸੋ ਕਿ ਇਨਸਾਨਾਂ ਦੇ ਸਭ ਤੋਂ ਵੱਡੇ ਵਹਿਮ ਕਿਹੜੇ ਹਨ? ਹਾਥੀ ਨੇ ਬਹੁਤ ਸੁੰਦਰ ਜਵਾਬ ਦਿੱਤਾ, ਜਿਸ ਨੂੰ ਇਨਸਾਨ ਸੁਣਨ ਵਾਸਤੇ ਤਿਆਰ ਨਹੀਂ। ਹਾਥੀ ਨੇ ਤੋਤੇ ਨੂੰ ਕਿਹਾ, ਇਨਸਾਨ ਨੂੰ ਸਭ ਤੋਂ ਵੱਡਾ ਵਹਿਮ ਪਹਿਲਾ ਇਹ ਹੈ, ਸਿਰਫ ਇਨਸਾਨ ਹੀ ਪਰਮਾਤਮਾ ਬਾਰੇ ਜਾਣ ਸਕਦਾ ਹੈ, ਜਾਨਵਰ ਨਹੀਂ। ਦੂਸਰਾ ਵਹਿਮ, ਇਨਸਾਨ ਹੀ ਮੁਕਤੀ ਪ੍ਰਾਪਤ ਕਰ ਸਕਦਾ ਹੈ, ਜਾਨਵਰ ਨਹੀਂ। ਤੀਸਰਾ ਵਹਿਮ, ਇਨਸਾਨ ਇਸ ਧਰਤੀ ਦੇ ਉੱਪਰ ਰਾਜ ਕਰਨ ਵਾਸਤੇ ਆਇਆ ਹੈ। ਪਰ ਇਹ ਤਿੰਨੇ ਇਨਸਾਨ ਦੇ ਵਹਿਮ ਹਨ। ਜੇਕਰ ਇਨਸਾਨ ਧਰਤੀ ਦੇ ਉੱਤੇ ਰਾਜ ਕਰਨ ਵਾਸਤੇ ਆਇਆ ਹੁੰਦਾ ਤਾਂ ਜਿਸ ਆਦਮੀ ਨੇ ਧਰਤੀ ਖਰੀਦੀ ਸੀ, ਉਸ ਦੇ ਨਾਲ ਹੀ ਜੇਕਰ ਧਰਤੀ ਚਲ ਜਾਂਦੀ ਤਾਂ ਹੁਣ ਨੂੰ ਧਰਤੀ ਖਤਮ ਹੋ ਜਾਣੀ ਸੀ। ਧਰਤੀ ਵੀ ਇੱਥੇ ਹੀ ਹੈ ਅਤੇ ਜਿਨ੍ਹਾਂ ਪੈਸਿਆਂ ਨਾਲ ਖਰੀਦੀ ਸੀ ਉਹ ਵੀ ਇੱਥੇ ਹੀ ਹੈ। ਇਨਸਾਨ ਚਲੇ ਗਏ, ਪਰ ਇਨਸਾਨ ਝੂਠ ਹੀ ਲੈ ਕੇ ਗਏ ਅਤੇ ਇਨਸਾਨ ਆਪਣੇ ਮਨ ਵਿੱਚ ਵਹਿਮ ਹੀ ਪਾਲ ਕੇ ਗਏ ਕਿ ਪਰਮਾਤਮਾ ਇਨਸਾਨਾਂ ਦੀ ਸਿਰਫ ਸੁਣਦਾ ਹੈ, ਜਾਨਵਰਾਂ ਦੀ ਨਹੀਂ ਸੁਣਦਾ। ਪਰ ਇਨਸਾਨ ਇਹ ਮੰਨਣ ਵਾਸਤੇ ਤਿਆਰ ਨਹੀਂ। ਇਨਸਾਨ ਦਾ ਵਹਿਮ ਇਨਸਾਨ ਨੂੰ ਮੰਨਣ ਵਾਸਤੇ ਰਾਜੀ ਨਹੀਂ ਹੋਣ ਦਿੰਦਾ। ਮੈਂ ਇੱਕ ਰਾਜਾ ਦੇਖਿਆ ਜਿਸ ਦੇ ਮੂੰਹੋਂ ਨਿਕਲਿਆ ਹੋਇਆ ਵਾਕ ਕਾਨੂੰਨ ਬਣ ਜਾਂਦਾ ਸੀ। ਜਿੰਨੀ ਮਰਜ਼ੀ ਧਰਤੀ ਇਨਸਾਨਾਂ ਨੂੰ ਉਹ ਦੇ ਸਕਦਾ ਸੀ। ਅੱਜ ਉਹ ਰਾਜਾ ਇੱਕ ਚਿੜੀ ਦੇ ਰੂਪ ਵਿੱਚ ਧਰਤੀ ਤੇ ਉੱਡ ਰਿਹਾ ਹੈ ਅਤੇ ਉਸ ਨੂੰ ਉਹ ਚੀਜ਼ਾਂ ਯਾਦ ਹਨ ਜੋ ਉਸ ਨੇ ਪਿਛਲੇ ਜਨਮ ਵਿੱਚ ਕੀਤੀਆਂ ਹਨ। ਮੈਂ ਅੱਖੀਂ ਦੇਖਿਆ ਹੈ ਉਹ ਪਰਮਾਤਮਾ ਦੀ ਕੁਦਰਤ। ਅੱਜ ਉਹ ਚਿੜੀ ਆਪਣੇ ਬਣਾਏ ਹੋਏ ਬਾਗ ਵਿੱਚ ਵੀ ਨਹੀਂ ਬੈਠ ਸਕਦੀ, ਕਿਉਂਕਿ ਉਸ ਦੇ ਬੱਚੇ ਉਸ ਨੂੰ ਗੁਲੇਲ ਮਾਰ ਕੇ ਉਡਾ ਦਿੰਦੇ ਹਨ। ਆਪਣੇ ਮਹਿਲ ਵਿੱਚ ਵੀ ਨਹੀਂ ਉਹ ਬੈਠ ਸਕਦਾ, ਕਿਉਂਕਿ ਉਸ ਦੇ ਮਹਿਲ ਦੇ ਲੋਕ ਸੇਵਾਦਾਰ ਕਹਿੰਦੇ ਹਨ ਕਿ ਚਿੜੀ ਗੰਦ ਪਾਉਂਦੀ ਹੈ। ਇਸ ਤਰ੍ਹਾਂ ਉਹ ਹੁਣ ਜੰਗਲ ਵਿੱਚ ਰਹਿੰਦਾ ਹੈ ਅਤੇ ਆਪਣੇ ਪਿਛਲੇ ਕਰਮਾਂ ਨੂੰ ਯਾਦ ਕਰ ਕਰਕੇ ਸੋਚਦਾ ਹੈ ਕਿ ਜੇਕਰ ਮੈਂ ਪਰਮਾਤਮਾ ਦਾ ਨਾਮ ਜਪਿਆ ਹੁੰਦਾ ਤਾਂ ਅੱਜ ਮੈਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੁੱਖ ਭੋਗਦਾ। ਪਰ ਕਰਮਾਂ ਦਾ ਹਿਸਾਬ ਹੋਣਾ ਹੈ। ਵਹਿਮ ਇਨਸਾਨ ਜਿੰਨੇ ਮਰਜ਼ੀ ਪਾਲ ਲਵੇ, ਪਰ ਲੇਖਾ ਤਾਂ ਦੇਣਾ ਹੀ ਪੈਣਾ ਹੈ ਪਰਮਾਤਮਾ ਦੀ ਦਰਗਾਹ ਵਿੱਚ। ਇਨਸਾਨ ਹੋਣ ਚਾਹੇ ਜਾਨਵਰ, ਪਰਮਾਤਮਾ ਦਾ ਨਾਮ ਕੋਈ ਵੀ ਜਪ ਸਕਦਾ ਹੈ। ਜੇਕਰ ਜਾਨਵਰ ਵੀ ਪਰਮਾਤਮਾ ਦਾ ਨਾਮ ਜਪਣਗੇ ਤਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਮੁਕਤ ਹੋ ਕੇ ਬੈਠਣਗੇ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।